ਇਹ ਵੀਡੀਓ ਵੇਖ ਕੇ ਹਰ ਇੱਕ ਦੇ ਮਨ 'ਚ ਇੱਕ ਵਾਰੀ ਤਾਂ ਵਾਹਿਗੁਰੂ ਜ਼ਰੂਰ ਨਿਕਲੂਗਾ। ਜਿੰਨੇ ਵੀ ਬੱਕਰੀ ਪਾਲਕ ਭਰਾ, ਕਦੇ ਵੀ ਮਾੜਾ ਦਿਨ ਇਹ ਉਹਨਾਂ ਤੇ ਨਾ ਆਵੇ। ਦੋਸਤੋ, ਪਿੰਡ ਝਬੇਲ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਵੀਰ ਦੀਆਂ 25 ਬੱਕਰੀਆਂ ਇੱਕੋ ਵਾਰੀ ਮਰ ਗਈਆਂ ਛੱਤ ਡਿੱਗਣ ਦੇ ਕਰਕੇ। 9 ਬੱਕਰੀਆਂ ਮਰਨ ਕਿਨਾਰੇ ਪਈਆਂ ਨੇ, ਕਿਸੇ ਦੀ ਢੂਹੀ ਟੁੱਟੀ ਆ, ਕਿਸੇ ਦੀ ਲੱਤ ਟੁੱਟੀ ਆ। ਆਓ ਬਾਈ ਨਾਲ ਗੱਲਬਾਤ ਕਰਕੇ ਦੱਸਦੇ ਹਾਂ ਸਾਰੀ ਕਹਾਣੀ।
25 ਬੱਕਰੀਆਂ ਦੀ ਥਾਂ ਤੇ ਮੌਤ ਹੋ ਗਈ।
ਮੌਕੇ ਤੇ?
ਮੌਕੇ ਤੇ। ਉਹਦੇ ਵਿੱਚੋਂ ਜੀ 9 ਬੱਕਰੀਆਂ ਕਿ ਕਿਸੇ ਦੀ ਢੂਹੀ ਟੁੱਟੀ ਆ ਜੀ, ਕਿਸੇ ਦੀ ਲੱਤ ਟੁੱਟੀ ਹੈ ਜੀ, ਕਿਸੇ ਦਾ ਸਿੰਗ, ਕਿਸੇ ਦੀ ਜ਼ਖਮ ਜੀ, ਬਹੁਤ ਬੜਾ ਨੁਕਸਾਨ ਹੋਇਆ ਜੀ।
ਹੂੰ। ਠੀਕ ਹੈ। ਜਿਹੜੀਆਂ ਇਹ ਬਈ ਬੱਕਰੀਆਂ ਸੀ, ਇਹਨਾਂ ਚੋਂ ਗੱਭਣ ਕਿੰਨੀਆਂ ਕੁ ਸੀ?
ਗੱਭਣਾਂ ਸਾਰੀਆਂ ਗੱਭਣਾਂ ਸੀ ਜੀ, ਸਾਰੀਆਂ ਸੂਣ ਵਾਲੀਆਂ ਬੱਕਰੀਆਂ ਸੀ।
ਸੂਣ ਵਾਲੀਆਂ ਸੀ। ਡਬਲ ਘਾਟਾ ਹੋ ਗਿਆ ਜਾਣੀ ਕਿ, ਹਨਾ?
ਹਾਂ ਜੀ ਹਾਂ।
ਬਈ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇਹ ਬੱਕਰੀਆਂ ਸੰਭਾਲਦਿਆਂ ਨੂੰ?
ਸਾਨੂੰ ਜੀ 4 ਤੋਂ ਲੈ ਕੇ 5 ਸਾਲ ਹੋ ਗਏ ਜੀ ਬੱਕਰੀ ਲਈਆਂ ਨੂੰ।
ਠੀਕ ਹੈ। ਹੂੰ।
ਕਿ ਕਮਾਈ ਤਾਂ ਹੋਣੀ ਦੇਣੀ ਸੀ ਪਹਿਲਾਂ ਤੇ ਜੀ, ਬੱਕਰੀਆਂ ਬਣਾਉਣ ਤੇ ਸਮਾਂ ਲੱਗ ਗਿਆ ਹਨਾ ਜੀ।
ਹਾਂ, ਬਣਾਉਣ ਤੇ ਟਾਈਮ ਲੰਘ ਗਿਆ। ਹਾਂ,
ਕਿ ਜੋ ਬੱਕਰਾ ਹੁੰਦਾ ਸੀ ਉਹ ਵੇਚਦੇ ਸੀ, ਪੱਠਾਂ ਪੁੱਠਾਂ ਦਾ ਕਿਹੜੀਆਂ ਬੱਕਰੀਆਂ ਸੀ ਰੱਖੀਆਂ ਸੀ।
ਰੱਖਦੇ ਸੀ।
ਹਾਂ, ਕੋਈ ਹੁਣ ਹੀ ਮਾਲ ਬਣਿਆ ਸੀ ਵਧੀਆ, ਚੰਗਾ ਟਾਈਮ ਆਇਆ ਸੀ ਹਨਾ ਜੀ, ਤੇ ਉਹਦੇ ਨਾਲ ਹੀ ਰਾਤ ਇਹ ਚਾਂਸ ਬਣ ਗਏ ਜੀ।
ਹੂੰ। ਬਈ ਪਰਿਵਾਰ 'ਚ ਆਪਣੇ ਜੇ ਗੱਲ ਕਰੀਏ, ਪਰਿਵਾਰ 'ਚ ਕੌਣ ਕੌਣ ਨੇ? ਤੁਸੀਂ ਮੁੰਡਾ ਰੱਖਿਆ ਜਾਂ ਤੁਸੀਂ ਆਪ ਹੀ ਚਾਰਦੇ ਹੋ?
ਨਹੀਂ ਜੀ, ਆਪ ਹੀ ਚਾਰਦੇ ਹਾਂ ਸਾਰਾ ਮਾਲ।
ਆਪ ਹੀ ਚਾਰਦੇ।
ਹਾਂ ਜੀ ਹਾਂ, ਜੋ ਸਾਰਾ ਪਰਿਵਾਰ ਸਾਡਾ ਨਾ, ਅਸੀਂ ਤਿੰਨ ਬੰਦੇ ਆ, ਇੱਕ ਮੇਰਾ ਫਾਦਰ ਤੇ ਦੋ ਬ੍ਰਦਰ ਆ, ਅਸੀਂ ਤਿੰਨੇ ਹੀ ਅਸੀਂ ਆਪ ਸੰਭਾਲਦੇ ਹਾਂ ਫੁੱਲ ਜੀ।
ਠੀਕ ਹੈ। ਇਹਦੇ 'ਚ ਖੇਤੀਬਾੜੀ ਵੀ ਨਾਲ ਕਰਦੇ ਹੋ ਜਾਂ ਇਕੱਲਾ ਬੱਕਰੀਆਂ ਤੇ ਹੀ ਆਪਣਾ ਘਰ ਚੱਲਦਾ?
ਹਾਂ, ਖੇਤੀਬਾੜੀ ਹੈਗੀ ਆ ਥੋੜ੍ਹੀ ਜਿਹੀ, ਜੋ ਕਿ 2-2.5 ਕਿੱਲੇ ਪੈਲੀ ਆਪਦੀ ਆਪਦੀ ਇੰਨੇ ਕੁ ਨਾਲ।
ਠੀਕ ਹੈ। ਠੀਕ ਠੀਕ। ਵੀਰੇ ਹੁਣ ਜੇ ਆਪਾਂ ਆਈਡੀਆ ਲਾਈਏ ਕਿੰਨਾ ਕੁ ਘਾਟਾ ਜਿਹੜਾ ਇਹ ਪੈ ਗਿਆ, ਪੂਰਾ ਤਾਂ ਨਹੀਂ ਹੋ ਸਕਦਾ, ਪਰ ਜਿਹੜੇ ਵੀ ਭਰਾ ਸੁਣਦੇ ਆ ਵੀਡੀਓ ਨੂੰ ਵੀਰੇ, ਕਹਿੰਦੇ ਹੁੰਦੇ ਆ ਨਾ ਵੀ ਦਰਿਆ ਭਰ ਦਿੰਦੇ ਆ ਆਪਾਂ ਤੁਪਕੇ ਤੁਪਕੇ ਨਾਲ, ਤੇ ਬਾਈ ਬਣ ਕੇ ਨਾ ਤੁਸੀਂ ਬਾਈ ਦੀ ਮਦਦ ਜ਼ਰੂਰ ਕਰੋ। ਇਹ ਜਿੰਨਾ ਵੀ ਹੋ ਸਕਦਾ ਜਿਹੜੇ ਵੀ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਬਾਈ ਕਿੰਨਾ ਨੁਕਸਾਨ ਹੋ ਸਕਦਾ? ਕੋਈ ਆਇਆ ਪ੍ਰਸ਼ਾਸਨ ਵੱਲੋਂ ਕੋਈ ਹੁਣ ਤੱਕ?
ਪ੍ਰਸ਼ਾਸਨ ਆਇਆ ਜੀ, ਕੱਲ੍ਹ ਰਾਤ ਨੂੰ ਪੁਲਿਸ ਮੁਲਾਜ਼ਮ ਆਏ ਸੀ।
ਹੂੰ।
ਹੁਣ ਜੋ ਆਹ ਮਹਿਕਮਾ ਹੁੰਦਾ ਜੀ ਸਾਰਾ, ਡਾਕਟਰ ਡੂਕਟਰ ਸਾਰੇ ਆਪਣੇ ਕਿਹੜੇ ਡੀਸੀ ਦਫ਼ਤਰੋਂ ਆਏ ਸੀ ਬੰਦੇ ਜੀ।
ਠੀਕ ਹੈ। ਠੀਕ ਹੈ। ਕੀ ਕੀ ਕਿਹਾ ਹੁਣ ਤੱਕ ਉਹਨਾਂ ਨੇ?
ਕਿ ਬਸ ਉਹਨਾਂ ਨੇ ਵਿਸ਼ਵਾਸ ਦੇਤਾ ਜੀ ਕਿ ਹਾਂ ਜੀ, ਜੋ ਬਣਦਾ ਅਸੀਂ ਮੁਆਵਜ਼ਾ ਦੇਵਾਂਗੇ ਜੀ।
ਠੀਕ ਹੈ। ਮੌਕੇ ਦਾ ਬਾਈ ਕੋਈ ਮੌਕੇ ਦਾ ਹਲਕੇ ਦਾ ਕੋਈ ਲੀਡਰ ਆਇਆ ਹੋਵੇ ਜਾਂ ਕੋਈ ਹੋਰ ਰਾਜਨੀਤਿਕ ਪਾਰਟੀ ਨੇ ਪਹੁੰਚ ਕੀਤੀ ਹੋਵੇ?
ਨਹੀਂ, ਕੋਈ ਨਹੀਂ ਆਇਆ ਜੀ, ਨਹੀਂ ਅਜੇ ਤੱਕ।
ਹਜੇ ਤੱਕ ਕੋਈ ਨਹੀਂ ਆਇਆ। ਠੀਕ ਹੈ।
ਹਾਂ।
ਠੀਕ ਹੈ, ਧੰਨਵਾਦ। ਦੇਖੋ ਜੀ, ਹਾਲਾਤ ਆਪਾਂ ਦੇਖ ਰਹੇ ਹਾਂ ਬਹੁਤ ਮਾੜੇ ਆ। ਕੀ ਲੱਗਦਾ ਤੁਹਾਨੂੰ, ਕਦੋਂ ਕੁ ਤੁਹਾਨੂੰ ਪਤਾ ਲੱਗਿਆ ਇਸ ਚੀਜ਼ ਬਾਰੇ ਸਾਰੀ ਬਾਰੇ?
ਰਾਤ 8 ਵੱਜ ਕੇ ਕੋਈ 5-7 ਮਿੰਟ ਦਾ ਕੁਝ ਸਮਾਂ ਸੀ ਤੇ ਇਹ ਕੋਈ ਘੰਟਾ ਡੇਢ ਘੰਟਾ ਪਹਿਲਾਂ ਹੀ ਜਾਨਵਰ ਜਿਹੜੇ ਚਾਰ ਕੇ ਖੇਤਾਂ ਦੇ ਵਿੱਚੋਂ ਲੈ ਕੇ ਆਏ ਨੇ।
ਜੀ। ਠੀਕ ਹੈ।
ਧਾਰਾਂ ਧੂਰਾਂ ਕੱਢੀਆਂ, ਇਹ ਰੋਟੀ ਖਾਣ ਬੈਠ ਗਏ ਆ।
ਹੂੰ।
ਅਸੀਂ ਵੀ ਇੱਥੇ ਨਾਲ ਹੀ ਗੁਆਂਢ ਘਰ ਆ, ਤੇ ਜਦੋਂ ਮਤਲਬ ਰੌਲਾ ਪੈਂਦਾ, ਮਤਲਬ ਇੱਕ ਜਿੱਦਾਂ ਬਲਾਸਟ ਹੁੰਦਾ, ਏਡੀ ਜ਼ਿਆਦਾ ਆਵਾਜ਼ ਆਈ ਆ ਤੇ 70 ਫੁੱਟ ਕੰਧ ਜਿਹੜੀ ਮਤਲਬ 20-25 ਫੁੱਟ ਦਰਵਾਜ਼ਾ ਇਹਨਾਂ ਦਾ ਚੌੜਾ ਬੜਾ ਥੰਮੀਆਂ ਤੇ ਵੱਡਾ ਲੈਂਟਰ ਵਾਲਾ ਸੀ, ਤੇ ਇਹ ਜ਼ਮੀਨਦੋਜ਼ ਹੋ ਜਾਂਦਾ।
ਹੂੰ। ਹੂੰ। ਠੀਕ ਹੈ। ਠੀਕ ਹੈ।
ਰੌਲਾ ਪੈਂਦਾ, ਚੀਂਗ ਚਿਹਾੜਾ ਮੱਚਦਾ, ਲੋਕ ਭੱਜਦੇ ਨੇ ਇੱਥੇ, ਮਤਲਬ ਸਾਰੇ ਇਕੱਠੇ ਹੋ ਜਾਂਦੇ ਆ।
ਪਰ ਜਦੋਂ ਇੱਥੇ ਆ ਕੇ ਦੇਖਦੇ ਆ, ਮਤਲਬ ਕੁਝ ਪਤਾ ਨਹੀਂ ਲੱਗ ਰਿਹਾ ਸੀ। ਮਤਲਬ ਬੱਕਰੀਆਂ ਦਾ ਤਾਂ ਐਡਾ ਕੁ ਬੁਰਾ ਹਾਲ ਸੀ, ਕਿਸੇ ਦੀ ਲੱਤ ਬਾਂਹ 'ਚ ਹੱਥ 'ਚ ਆਈ, ਕਿਸੇ ਦੀ ਇੱਕ ਦੀ ਧੌਣ ਵੱਢੀ ਪਈ ਹੈ, ਕਿਸੇ ਦੀ ਕੋਈ ਮਤਲਬ ਪੱਟ ਟੁੱਟ ਗਿਆ, ਮਤਲਬ ਚੀਕ ਚਿਹਾੜਾ ਮੱਚਿਆ ਹੋਇਆ ਸੀ।
ਓਹੋ।
ਤੇ ਪਰਿਵਾਰ ਦਾ ਰਾਤ ਦਾ ਮਤਲਬ ਬਹੁਤ ਜ਼ਿਆਦਾ ਬੁਰਾ ਹਾਲ ਆ।
ਹੂੰ।
ਮਤਲਬ ਸਾਰੀ ਸਾਰੀ ਦਿਹਾੜੀ ਵਿਚਾਰਿਆਂ ਨੇ ਮਤਲਬ ਇੱਥੋਂ ਤੱਕ ਪਾਲ ਕੇ 4-5 ਸਾਲਾਂ ਦੇ ਵਿੱਚ ਇੱਥੋਂ ਤੱਕ ਇਹ ਪੈਰਾਂ ਸਿਰ ਹੋਏ, ਤੇ ਅੱਜ ਇਹਨਾਂ ਤੇ ਏਡੀ ਕਹਿਰ ਦੀ ਘੜੀ ਮਤਲਬ ਪਿੰਡ ਵਾਸਤੇ ਹੀ ਆ, ਇਹਨਾਂ ਵਾਸਤੇ ਆ, ਬਹੁਤ ਦੁਖਦਾਈ ਸਮਾਂ।
ਹੂੰ। ਹੂੰ।
ਅਸੀਂ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਬੱਕਰੀ ਪਾਲਣ ਵਾਲੇ ਸਾਡੇ ਵੀਰ ਨੇ, ਇਹ ਵੀ ਇੱਕ ਤੁਹਾਡੇ ਪਰਿਵਾਰ ਦਾ, ਸਾਡੇ ਪਰਿਵਾਰ ਦਾ ਇੱਕ ਅੰਗ ਹੈ।
ਹੂੰ। ਜੀ। ਹੂੰ।
ਜੇ ਅਸੀਂ ਉਹ 40 ਬੱਕਰੀਆਂ, ਕੋਈ 35 ਬੱਕਰੀਆਂ ਜਿਹੜੀਆਂ ਗੱਭਣਾਂ ਨੇ ਸਾਰੀਆਂ ਅਸੀਂ ਨਹਿਰ ਤੇ ਜਾ ਕੇ ਪੋਸਟਮਾਰਟਮ ਕਰਵਾ ਕੇ ਆਏ, ਐਸਡੀਐਮ ਸਾਹਿਬ ਹੁਣੇ ਆ ਕੇ ਗਏ ਆ।
ਠੀਕ ਹੈ।
ਉਹ ਬੱਚੇ ਡਬਲ ਡਬਲ ਬੱਚੇ ਅੰਦਰੋਂ ਨਿਕਲੇ ਆ। ਤੁਸੀਂ ਦੇਖੋ ਜੀ 35-40 ਬੱਚੇ ਮਤਲਬ ਅੰਦਰੋਂ ਬੱਕਰੀਆਂ ਦੇ ਬੱਚੇ ਨਿਕਲਦੇ ਨੇ, ਉਹਨਾਂ ਦਾ ਡਬਲ ਨੁਕਸਾਨ ਹੋਇਆ।
ਹੂੰ।
ਜਿਹੜੀਆਂ ਢੂਈਆਂ ਟੁੱਟੀਆਂ ਨੇ ਉਹ ਡੈਥ ਦੇ ਬਰਾਬਰ ਪਈਆਂ ਨੇ, ਮਤਲਬ ਇੰਨਾ ਜ਼ਿਆਦਾ ਉਹਨਾਂ ਨੂੰ ਅਸੀਂ ਦੇਖ ਨਹੀਂ ਸਕਦੇ, ਉਹ ਮਤਲਬ ਚੀਕਾਂ ਮਾਰੀ ਜਾਂਦੀਆਂ ਤੇ ਉਹਨਾਂ ਦੀਆਂ ਲੱਤਾਂ ਬਾਹਾਂ ਵੀ ਬੰਨੀਆਂ।
ਹੂੰ। ਠੀਕ ਹੈ।
ਪਰ ਅਸੀਂ ਅਪੀਲ ਕਰਦੇ ਹਾਂ ਭਰਾਵਾਂ ਨੂੰ ਵੀ 10 ਤੋਂ 15 ਲੱਖ ਦਾ ਨੁਕਸਾਨ ਹੋਇਆ, ਇਸ ਚੈਨਲ ਦੇ ਮਾਧਿਅਮ ਰਾਹੀਂ ਵੀ ਜੇ ਪਰਿਵਾਰ ਦੀ ਠੀਕ ਆ, ਅਸੀਂ ਇਨਸਾਨੀਅਤ ਦੇ ਨਾਤੇ ਪਰਿਵਾਰ ਦੀ ਬਾਂਹ ਫੜਨੀ ਆ, ਭਰਪਾਈ ਤਾਂ ਦੇਖੋ ਅਸੀਂ ਨਹੀਂ ਕਰ ਸਕਦੇ।
ਹੂੰ। ਹੂੰ। ਜੀ।
ਚਲੋ ਜੇ ਕੋਈ ਦੋ ਚਾਰ ਬੱਕਰੀਆਂ ਇਹਨਾਂ ਨੂੰ ਕੋਈ ਦੇ ਸਕਦਾ, ਕੋਈ ਪੱਠਾਂ ਦੇ ਸਕਦਾ, ਕੋਈ ਇਹਨਾਂ ਦੀ ਮਤਲਬ ਮਦਦ ਕਰ ਸਕਦਾ।
ਹੂੰ। ਹੂੰ। ਹੂੰ।
10 ਤੋਂ 15 ਲੱਖ ਦਾ ਨੁਕਸਾਨ ਹੈ, ਇਹ ਉੱਠਦੇ ਨਹੀਂ, ਇਹ 3 ਸਾਲ ਹੁਣ ਨਹੀਂ 4 ਸਾਲ ਉੱਠਦੇ, ਇਹ ਬਿਲਕੁਲ ਜਿੱਦਾਂ ਇਹਨਾਂ ਦਾ ਮਤਲਬ ਐਡਾ ਵੱਡਾ ਨੁਕਸਾਨ ਹੋਇਆ।
ਹੂੰ। ਹੂੰ।
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਪਰਿਵਾਰਾਂ ਨੂੰ, ਬੱਕਰੀ ਵਾਲੇ ਪਾਲਣ ਦੇ ਪਰਿਵਾਰਾਂ ਨੂੰ ਵੀ ਪਰਿਵਾਰ ਦੀ ਆਪਾਂ ਬਾਂਹ ਫੜੀਏ, ਮਦਦ ਕਰੀਏ।
ਹੂੰ।
ਇਹ ਵੀ ਇੱਕ ਸਾਡਾ ਭਰਾ, ਇਹਨੂੰ ਜੇ ਮਤਲਬ ਉਹ ਆਪਦੇ ਪੈਰਾਂ ਤੇ ਇੱਥੋਂ ਤੱਕ ਆਇਆ, ਚਲੋ ਕੁਦਰਤ ਦੀ ਮਾਰ ਪਈ, ਮਤਲਬ ਉਹਦਾ ਨੁਕਸਾਨ ਹੋਇਆ, ਤੇ ਹੁਣ ਅਸੀਂ ਉਹਦੀ ਬਾਂਹ ਫੜ ਕੇ ਆਪਦੇ ਬਰਾਬਰ ਲੈ ਕੇ ਆਉਣਾ, ਇਹ ਸਾਡੇ ਸਮਾਜ ਦਾ ਹਿੱਸਾ।
ਸਹੀ ਹੈ।
ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਅਸੀਂ ਰਲ ਮਿਲ ਕੇ ਪਰਿਵਾਰ ਦੀ ਸਹਿਯੋਗ ਕਰੀਏ।
ਹੂੰ।
ਅਸੀਂ ਨਗਰ ਵੱਲੋਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਹੂੰ।
ਸ਼ਾਮ ਨੂੰ ਇਹ ਸਾਡੇ ਬਲਾਕ ਸੰਮਤੀ ਮੈਂਬਰ ਨੇ, ਇਹਨਾਂ ਨੇ ਬੇਨਤੀ ਕੀਤੀ ਵੀ ਗੁਰਦੁਆਰਾ ਸਾਹਿਬ ਇਕੱਠੇ ਹੋਈਏ, ਜਿੰਨਾ ਪਿੰਡ ਵੱਲੋਂ ਕਰ ਸਕਦੇ ਹਾਂ।
ਜੀ। ਜੀ।
ਪਰ ਅਸੀਂ ਬੱਕਰੀ ਪਾਲਣ ਵਾਲੇ ਵੀਰਾਂ ਨੂੰ ਤੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਅਪੀਲ ਆ ਵੀ ਆ ਤੁਸੀਂ ਦੇਖੋ 10-15 ਲੱਖ ਦਾ ਨੁਕਸਾਨ ਇਹ ਹੈ, 8-10 ਲੱਖ ਦਾ ਕੋਈ ਬਰਾਂਡਾ ਡਿੱਗਿਆ ਤੇ ਤੜਕੇ ਦੀ ਰੋਟੀ ਨਹੀਂ ਇਹਨਾਂ ਨੇ ਖਾਧੀ, ਸਾਰਾ ਟੱਬਰ ਇੱਦਾਂ ਹੀ ਬੈਠਾ ਵਾ।
ਹੂੰ। ਜੀ। ਇਹਦੇ 'ਚ ਇਕੱਲੇ ਬੱਕਰੀਆਂ ਹੀ ਸੀਗੀਆਂ ਜਾਂ ਕੋਈ ਮੱਝਾਂ ਗਾਵਾਂ ਜਾਂ ਹੋਰ ਜਾਨਵਰ ਵੀ ਸੀ?
ਪਸ਼ੂ ਬਚ ਗਏ ਜੀ, ਮੱਝਾਂ ਇਹਨਾਂ ਦੇ ਇੱਕ ਸੱਟਾਂ ਸੁੱਟਾਂ ਮਾੜੀ ਮੋਟੀ ਚਲੋ ਉਧਰ ਕੱਢ ਕੇ ਲੈ ਗਏ, ਪਰ ਜਿਹੜੀ 70 ਤੋਂ ਪਲੱਸ ਜਿਹੜਾ ਇੱਥੇ ਮਤਲਬ ਜਾਨਵਰ ਬੱਧਾ ਹੋਇਆ ਸੀ, ਬੱਕਰੀਆਂ ਹੀ, ਤੇ ਜਿਹੜੀਆਂ ਬੱਕਰੀਆਂ ਬੀਟਲ ਐਡੇ ਐਡੇ ਕੱਦ ਨੇ, ਸਾਹਣ ਵਰਗੀਆਂ ਬੱਕਰੀਆਂ, ਤੇ ਜਦੋਂ ਟਰਾਲੀਆਂ ਦੋ ਲੈ ਕੇ ਗਏ ਹੁਣ ਨਹਿਰ ਤੇ ਐਂ ਮਤਲਬ ਐਡਾ ਚਿੰਤਾ ਦਾ ਵਿਸ਼ਾ ਮਤਲਬ ਬਣਿਆ ਹੋਇਆ, ਗੱਲ ਨਹੀਂ ਕੀਤੀ ਜਾ ਹਨਾ ਜਾ ਸਕਦੀ।
ਠੀਕ ਹੈ। ਹੂੰ। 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 ਹੂੰ।
ਬਹੁਤ ਬਹੁਤ ਦੁਖਦਾਈ ਸਮਾਂ ਇਹਨਾਂ ਦੇ ਪਰਿਵਾਰ ਤੇ ਆਇਆ।
ਸਹੀ।
ਚਲੋ ਸਾਡੇ ਵੱਲੋਂ ਅਪੀਲ ਆ ਨਗਰ ਵੱਲੋਂ ਵੀ ਆਪਾਂ ਪਰਿਵਾਰ ਦੀ ਬਾਂਹ ਫੜੀਏ ਹੋਰਾਂ ਭਰਾਵਾਂ ਨੂੰ।
ਜੀ। ਜੀ। ਸੋ ਦੋਸਤੋ, ਦੇਖ ਸਕਦੇ ਹਾਂ ਆਪਾਂ ਗੱਲਬਾਤ ਕੀਤੀ ਹੈ ਬਾਈ ਦੇ ਨਾਲ। ਅਕਸਰ ਨਾ ਪੰਜਾਬ 'ਚ ਆਪਾਂ ਜਦੋਂ ਦੇਖਦੇ ਹਾਂ ਜਾਂ ਤਾਂ ਆਪਾਂ ਝੋਨੇ ਦੀਆਂ ਟਰਾਲੀਆਂ ਜਾਂ ਕਣਕ ਦੀਆਂ ਟਰਾਲੀਆਂ ਆਪਾਂ ਭਰ ਭਰ ਲੈ ਜਾਂਦੇ ਹਾਂ। ਜਦੋਂ ਪੁੱਤਾਂ ਨਾਲ ਪਾਲੇ, ਹੋ ਸਕਦਾ ਕਿਸੇ ਟਾਈਮ ਇਹ ਬਾਈ ਨੇ ਖੁਦ ਨਾ ਰੋਟੀ ਖਾਧੀ ਹੋਵੇ ਤੇ ਇਹਨਾਂ ਨੂੰ ਨੀਰਾ ਚਾਰਾ ਦਿੱਤਾ ਹੋਵੇ, ਪਰ ਜਦੋਂ ਉਹੀ ਆਪਦੇ ਹੱਥੀਂ ਚੱਕ ਕੇ ਟਰਾਲੀ 'ਚ ਲਿਜਾ ਕੇ, ਕਹਿੰਦੇ ਹੁੰਦੇ ਨਾ ਨੱਪਣੀਆਂ ਬਹੁਤ ਔਖੀਆਂ, ਪਰ ਬਾਈ ਨੇ ਆਪਦੇ ਹੱਥੀਂ ਨੱਪੀਆਂ, ਮਿਹਨਤ ਕੀਤੀ। ਇਹ ਦਿਨ ਸੋਚਿਆ ਨਹੀਂ ਸੀ ਕਦੇ ਵੀ ਆਹ ਮਾੜਾ ਟਾਈਮ ਵੀ ਆਊਗਾ। ਪਰ ਤੁਸੀਂ ਭਰਾ, ਪਤਾ ਨਹੀਂ ਰੱਬ ਨੇ ਕਿੰਨੇ ਕੁ ਭਰਾਵਾਂ ਨੂੰ ਕੀ ਕੁਛ ਦੇਤਾ।
ਸੋ ਤੁਹਾਡੀ ਨਿੱਕੀ ਜੀ ਇੱਕ ਹੈਲਪ ਦੇ ਨਾਲ ਇਹ ਬਾਈ ਦੁਬਾਰਾ ਆਪਦੇ ਪੈਰਾਂ ਤੇ ਖੜਾ ਹੋ ਸਕਦਾ। ਜਿੰਨੇ ਵੀ ਭਰਾ ਵੀਡੀਓ ਨੂੰ ਸੁਣਦੇ ਆ, ਬਾਈ ਦੇ ਨਾਲ ਇੱਕ ਵਾਰੀ ਫੋਨ ਤੇ ਗੱਲਬਾਤ ਕਰਿਓ। ਅੱਗੇ ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਲੱਗਦਾ ਜਿਹੜੇ ਐਡਾ ਵੱਡਾ ਨੁਕਸਾਨ ਹੋਇਆ, ਇਹਦੀ ਭਰਪਾਈ ਆਪਾਂ ਜੇ ਹੁੰਦੀ ਵੀ ਆ ਤਾਂ ਕਹਿੰਦੇ ਹੁੰਦੇ ਨਾ ਆਪਣੇ ਜੱਟ ਜ਼ਿਮੀਂਦਾਰ ਦੀ ਜੇ ਫਸਲ ਮਰ ਜੇ ਇੱਕ ਵਾਰੀ ਤੇ ਆਪਾਂ 10 ਸਾਲ ਪਿੱਛੇ ਜਾ ਵੜਦੇ ਹਾਂ ਹਨਾ, ਤੇ ਉਹ ਚੀਜ਼ ਦੇ ਨਾਲ ਬਾਈ ਦਾ ਕਿੱਡਾ ਨੁਕਸਾਨ ਹੋਇਆ, ਪਰਿਵਾਰ ਦਾ ਇਸ ਟਾਈਮ ਕੀ ਹਾਲਾਤ ਨੇ?
ਪਰਿਵਾਰ ਦਾ ਜੀ ਰਾਤ ਦੇ ਹੀ ਇਹ ਸਾਰਾ ਪਰਿਵਾਰ ਤੇ ਨਾ ਨਗਰ ਵਾਸੀ ਸਾਰੇ ਅਸੀਂ ਲੱਗੇ ਹੋਏ ਹਾਂ। ਕਿਸੇ ਨੇ ਰੋਟੀ ਟੁੱਕ ਨਹੀਂ ਅਜੇ ਤਾਈਂ ਖਾਧਾ ਜੀ। ਦੁਪਹਿਰ ਦੇ 2:30 ਵੱਜ ਗਏ ਆ।
ਹੂੰ।
ਨਾ ਚਾਹ ਨਾ ਰੋਟੀ। ਪਹਿਲਾਂ ਉਹ ਰਾਤ ਇਸੇ ਕੱਢੀਆਂ, ਫਿਰ ਉਹਨਾਂ ਦੀ ਨਿਗਾਹ ਰੱਖੀ ਸਾਰੀ ਰਾਤ।
ਜੀ।
ਸੁਬਾਹ ਉਹਨਾਂ ਨੂੰ ਡਾਕਟਰ ਸਾਹਿਬ ਆਏ, ਆਪਦੇ ਹੱਥੀਂ ਟੋਏ ਪੱਟ ਕੇ ਤੇ ਵਿੱਚ ਦੱਬ ਕੇ ਆਏ ਜੀ।
ਹੂੰ।
ਬਹੁਤ ਨੁਕਸਾਨ ਆ ਬਾਈ, ਇਹਦੀ ਭਰਪਾਈ ਤਾਂ ਨਹੀਂ ਹੋ ਸਕਦੀ, ਕਿਉਂਕਿ 2-3 ਸਾਲ ਲੱਗ ਜਾਂਦੇ ਆ ਬੰਦੇ ਨੂੰ।
ਹੂੰ। ਹੂੰ।
ਕੋਈ ਵੀ ਆਪਾਂ ਕੰਮ ਸ਼ੁਰੂ ਕਰਦੇ ਆ, ਛੋਟੇ ਲੈਵਲ ਤੋਂ ਅਗਲਾ ਕੋਈ ਕਰਦਾ, ਇਹਨਾਂ ਨੇ ਵੀ ਛੋਟੇ ਲੈਵਲ ਤੋਂ ਕਰਿਆ ਸੀ।
ਜੀ। ਹੂੰ।
ਅੱਜ ਜੇ 70-80 ਨਗ ਹੋਏ ਸੀ, ਹੁਣ ਉਹਨਾਂ ਚੋਂ ਕੁਝ ਬੱਕਰੀਆਂ ਨੇ ਸੂਣਾ ਸੀਗਾ, ਮੰਨ ਕੇ ਚੱਲੋ ਨਾ ਤਾਂ 60 ਤੋਂ ਸੂਣ ਵਾਲੀਆਂ ਹੀ ਸੀ, ਕੋਈ ਪੰਜ ਚਾਰ ਨਹੀਂ ਵੀ ਹੁੰਦੀਆਂ।
ਹੂੰ। ਹੂੰ। ਹੂੰ।
ਉਹ ਜਿਹੜੇ ਹੁਣ ਪੋਸਟਮਾਰਟਮ ਹੋਏ, ਦੋ ਦੋ ਬੱਚੇ ਗਏ ਬਾਈ, ਉਹਦੀ ਭਰਪਾਈ ਤਾਂ ਨਹੀਂ ਹੋਣੀ।
ਨਹੀਂ ਹੋਣੀ।
ਆਪਦਾ ਵੀ ਮਨ ਬਹੁਤ ਭਾਵੁਕ ਹੁੰਦਾ ਇਹ ਗੱਲਾਂ ਸੁਣ ਕੇ। ਇਹ ਬਈ ਆਫਤ ਅੱਜ ਕੱਲੀ ਇਹ ਬਾਈ ਤੇ ਨਹੀਂ ਆਈ, ਇਹ ਕੱਲ ਨੂੰ ਆਪਣੇ ਪਰਿਵਾਰਾਂ ਤੇ ਵੀ ਆ ਸਕਦੀ ਹੈ।
ਹੂੰ। ਆਪਣੇ ਤੇ ਵੀ ਆ।
ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਹ ਇਹਨਾਂ ਦਾ ਇੱਕ ਡਿੱਗਿਆ, ਕੱਲ ਨੂੰ ਪਤਾ ਨਹੀਂ ਕੀ ਤੇ ਦਿਨ ਖੜਾ।
ਹੂੰ।
ਇਹ ਆਪਾਂ ਭਰਾ ਦੇ ਨਾਲ ਖੜਾਂਗੇ, ਇਹਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਤਾਂ ਕੱਲ ਨੂੰ ਬਾਈ
ਹੂੰ। ਆਪਣੇ ਨਾਲ ਵੀ ਰੱਬ ਖੜੂਗਾ।
ਇਹ ਆਫਤਾਂ ਤੋਂ ਬਚਿਆ ਜਾ ਸਕਦਾ। ਆਪਾਂ ਸਾਰੇ ਨਗਰ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ, ਅਸੀਂ ਅੱਗੇ ਵੀ ਭਰਾ ਦਾ ਨੰਬਰ ਪਾਇਆ, ਹੁਣ ਵੀ ਪਾਵਾਂਗੇ।
ਹੂੰ। ਹੂੰ।
ਅਸੀਂ ਕੋਈ ਬਹੁਤੀ ਮਦਦ ਨਹੀਂ ਮੰਗਦੇ ਵੀ ਸਾਨੂੰ ਜ਼ਿਆਦਾ ਮਦਦ, ਸਾਡੀ ਜਿੰਨੀ ਕੁ ਨੁਕਸਾਨ ਹੋਇਆ ਸਾਨੂੰ ਉਨਾ ਹੋ ਜੇ, ਸਾਨੂੰ ਉਨਾ ਹੀ ਬਹੁਤ ਹੈ, ਕਿਉਂਕਿ ਪਰਿਵਾਰ ਦੁਬਾਰਾ ਖੜ ਸਕੇ।
ਹੂੰ। ਜੀ। ਹੂੰ।
ਤਿੰਨੇ ਭਰਾ, ਦੋ ਭਰਾ ਹੈ, ਇਹ ਫਾਦਰ ਹੈ, ਨੰਬਰਦਾਰ ਪਰਿਵਾਰ ਹੈ, ਚੰਗਾ ਪਰਿਵਾਰ ਹੈ, ਪਿੰਡ 'ਚ ਚੰਗਾ ਸਹਿਚਾਰ ਆ।
ਹੂੰ।
ਸੁਬਾਹ ਜਾਂਦੇ ਆ, ਸ਼ਾਮੀ ਆਉਂਦੇ ਆ, ਫਸਲ ਅੰਨੀ ਵੀ ਨਹੀਂ ਧਿਆਨ ਦਿੰਦੇ।
ਹੂੰ।
ਨਿਰਭਰ ਵੀ ਚਲੋ ਯਾਰ ਹੋਰ ਕੋਈ ਧੰਦਾ ਹੈ ਨਹੀਂ ਬਾਈ, ਮੋੜਾਂ ਤੇ ਬੈਠਣ ਨੂੰ ਅਗਲਾ ਕਹਿੰਦਾ ਚਲੋ ਕੋਈ ਪਸ਼ੂ ਰੱਖ ਲੈਂਦਾ ਕੋਈ, ਇਹਨਾਂ ਨੇ ਚਲੋ ਬੱਕਰੀ ਪਾਲਣ ਦਾ ਕੰਮ ਕਰਿਆ ਕਰਿਆ ਬਹੁਤ ਵਧੀਆ ਸੀ, ਬੜੇ ਟਾਈਮ ਤੇ ਹੁਣ ਆ ਕੇ ਖੜੇ ਹੋਏ ਸੀ, ਪਰ ਅੱਜ ਬਾਈ ਇਹਨਾਂ ਦੀ ਬਾਂਹ ਟੁੱਟ ਗਈ।
ਹੂੰ। ਹੂੰ। ਬਾਈ, ਜਿਹੜਾ ਪ੍ਰਸ਼ਾਸਨ ਆਇਆ, ਜਿਵੇਂ ਤੁਸੀਂ ਕਿਹਾ ਪੋਸਟਮਾਰਟਮ ਹੋਇਆ, ਕੀ ਉਹਨਾਂ ਨੇ ਤਸੱਲੀ ਦਿੱਤੀ ਹੈ ਹੁਣ ਤੱਕ ਵੀ ਕਿਸੇ ਹੁਣ ਤੱਕ ਮੈਂ ਸੁਣਿਆ ਵੀ ਮੁਆਵਜ਼ਾ ਜੇ ਮਿਲਦਾ ਤਾਂ ਕੀ ਕ੍ਰਾਈਟੇਰੀਆ ਹੋਊਗਾ, ਉਹਨਾਂ ਨੇ ਦੱਸਿਆ ਕੁਛ?
ਹਜੇ ਤਾਈਂ ਬਾਈ ਕੁਛ ਨਹੀਂ, ਉਹ ਆਵਦੀ ਪੇਪਰ ਕਾਰਵਾਈ ਕਰਕੇ ਲੈ ਗਏ ਆ।
ਹੂੰ।
ਅੱਗੇ ਉਹ ਆਂਦੇ ਸੀ ਮਹਿਕਮੇ ਨੂੰ ਭੇਜਾਂਗੇ। ਆਪਾਂ ਤਾਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਉਹ ਕਹਿੰਦੇ ਆ ਵੀ ਅਸੀਂ ਤਾਂ ਕੁਕੜੀਆਂ ਦਾ ਵੀ ਦੇਵਾਂਗੇ, ਆਂਡਿਆਂ ਦਾ ਵੀ ਦੇਵਾਂਗੇ।
ਹੂੰ।
ਇੱਥੇ ਤਾਂ ਹੁਣ ਸੱਚੀ ਬੱਕਰੀਆਂ ਮਰੀਆਂ।
ਮਰੀਆਂ, ਹਾਂ।
ਉਹਨਾਂ ਦਾ ਤਾਂ ਇੱਕ ਚੁਟਕਲਾ ਸੀ ਨਾ ਵੀ ਅਸੀਂ ਬੱਕਰੀ ਮਰੀ ਦਾ ਮੁਆਵਜ਼ਾ ਦੇਵਾਂਗੇ, ਅਸੀਂ ਕੁਕੜੀ ਮਰੀ ਦਾ ਦੇਵਾਂਗੇ। ਇੱਥੇ ਤਾਂ ਬਾਈ ਸੱਚੀ ਮਰ ਗਈਆਂ।
ਹੂੰ।
24-25 ਅਸੀਂ ਦੱਬ ਗਏ ਆ, 7-8 ਉਹ ਤੁਹਾਡੇ ਸਾਹਮਣੇ ਚੀਕੀ ਜਾਂਦੀਆਂ, ਲੱਤਾਂ ਬਾਹਾਂ ਟੁੱਟੀਆਂ ਪਈਆਂ। ਤੇ ਬਾਈ ਕਿੱਥੇ ਅੱਜ ਜਿਹਦੀ ਅੱਜ ਘਰ ਦਾ ਮੰਨ ਕੇ ਚੱਲੋ ਵੀ ਸਿਸਟਮ ਹੀ ਖੜ ਗਿਆ ਤੇ ਉਹ ਕਿੱਥੇ ਬੰਦਾ ਭਾਲੂ। ਪਰ ਫਿਰ ਵੀ ਅਸੀਂ ਪਿੰਡ ਦੇ ਵਿੱਚੋਂ ਜਿੰਨਾ ਕੁ ਸਹਿਯੋਗ ਸਾਡਾ ਹੋਇਆ, ਕੱਲ ਨੂੰ ਅਸੀਂ ਜਾਂ ਸੁਬਾਹ ਜਾਂ ਸ਼ਾਮ ਕਰਕੇ ਬਈ ਇਹਨਾਂ ਦਾ ਹੱਲ ਜ਼ਰੂਰ ਕਰਾਂਗੇ, ਕਿਉਂਕਿ ਭਰਾ ਸਾਡੇ ਨਾਲ ਖੜਾ ਕੱਲ ਨੂੰ।
ਹੂੰ ਹੂੰ।
ਬਸ ਬਈ ਬੋਲ ਨਹੀਂ ਸਕਦੇ, ਮਨ ਆਪਦਾ ਵੀ ਯਾਰ ਭਾਵੁਕ ਹੋ ਜਾਂਦਾ।
ਹਾਂ, ਸਮਝ ਸਕਦੇ ਹਾਂ, ਸਮਝ।
ਧੰਨਵਾਦ।
ਬਾਈ ਕੋਈ ਜਿਹੜਾ ਸ਼ੈੱਡ ਡਿੱਗਿਆ ਵਾ, ਇਹ ਤੇ ਲੋਨ ਵਗੈਰਾ ਕੋਈ ਸੀ ਜਾਂ ਨਹੀਂ ਸੀ ਇਹਦੇ ਤੇ?
ਨਹੀਂ ਨਹੀਂ, ਕੋਈ ਲੋਨ ਨਹੀਂ ਸੀ ਬਈ, ਆਪ ਤੇ।
ਆਪ ਹੀ ਬਣਾਇਆ ਸੀ।
ਹਾਂ, ਆਪ ਹੀ ਬਣਾਇਆ ਸੀ।
ਠੀਕ ਹੈ।
ਹਾਂ, ਕੋਈ ਵੀ ਤਰ੍ਹਾਂ ਦਾ ਲੋਨ ਨਾ, ਬਸ ਆਪਦੀ ਮਿਹਨਤ ਨਾਲ ਹੀ ਬਣਾਇਆ ਸੀ ਬਈ ਯਾਰ।
ਠੀਕ ਹੈ।
ਆ ਬੱਕਰੀਆਂ ਤੇ ਵੀ ਮੈਂ ਇਹਨਾਂ ਦੇ।
ਠੀਕ ਬਈ ਇਹ ਬਾਈ ਦੀਆਂ, ਜਿਹੜਾ ਇਹ ਬਾਈ ਆ ਬਹੁਤ ਭਾਵੁਕ ਆ। ਮੈਂ ਜ਼ਿਆਦਾ ਨਾ ਅਸਲ 'ਚ ਮੈਕ ਫੜ ਕੇ ਅਸੀਂ ਅਗਲੇ ਦੇ ਮੂੰਹ ਦੇ ਮੂਹਰੇ ਕਰੀਏ, ਉਹ ਚੰਗਾ ਨਹੀਂ ਲੱਗਦਾ। ਮੈਂ ਸਮਝਦਾ ਵੀ ਤੁਸੀਂ ਸਾਰੇ ਹਾਲਾਤ ਤੁਹਾਨੂੰ ਦਿਖਾਤੇ ਆ, ਤੁਸੀਂ ਖੁਦ ਗੱਲਬਾਤ ਕਰੋ, ਗੱਲਬਾਤ ਕਰਕੇ ਜਿੰਨੀ ਹੋ ਸਕਦੀ ਓਨੀ ਮਦਦ ਕਰੋ, ਕਿਉਂਕਿ ਇਹ ਟਾਈਮ ਬਾਈ ਦੇ ਦੱਸਣ ਵਾਂਗੂ ਕਿ ਕੋਈ ਪਤਾ ਨਹੀਂ ਕਦੋਂ ਕਿਹਦੇ ਤੇ ਆ ਜਾਣਾ। ਤੇ ਸਮੇਂ ਦੀ ਸਰਕਾਰ ਨੇ ਵੀ ਇਹ ਗੱਲ ਕਹੀ ਹੈ ਕਿ ਮੁਰਗੀ ਪਾਲਣ ਤੇ ਜਾਂ ਮੁਰਗੀ ਦਾ ਨੁਕਸਾਨ ਹੁੰਦਾ ਜਾਂ ਕੋਈ ਵੀ ਐਨੀਮਲ ਦਾ ਨੁਕਸਾਨ ਹੁੰਦਾ ਤਾਂ ਉਹਦੀ ਭਰਪਾਈ ਹੋਊਗੀ। ਪਰ ਸਰਕਾਰਾਂ ਦੇ ਮੂੰਹ ਨੂੰ ਦੇਖਣ ਨਾਲੋਂ ਤੁਸੀਂ ਜਿੰਨੇ ਵੀ ਭਰਾ ਬੱਕਰੀ ਪਾਲਕ ਹੋ, ਮੈਂ ਨਹੀਂ ਕਹਿੰਦਾ ਤੁਸੀਂ ਪੈਸੇ ਦੀ ਮਦਦ ਕਰੋ, ਤੁਸੀਂ ਜੇ 2000 ਬੰਦਾ ਮੇਰੀ ਵੀਡੀਓ ਵੇਖ ਰਿਹਾ, 2000 ਭਰਾ ਕੋਲੇ ਬੱਕਰੀ ਆ, ਤਾਂ ਤੁਸੀਂ ਇੱਕ ਇੱਕ ਬੱਚਾ ਵੀ ਦੇ ਦਿਓ ਨਾ, ਤੇ ਬਾਈ ਦਾ ਫਿਰ ਵੀ ਘਰ ਫੇਰ ਹਰਾ ਹੋ ਜਾਊਗਾ। ਤੁਸੀਂ ਸਾਰੇ ਜਣੇ ਇਸ ਚੀਜ਼ ਤੇ ਗੌਰ ਕਰਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਸੰਪਰਕ ਕਰਿਓ। ਪਿੰਡ ਬਾਈ ਦਾ ਹੈਗਾ ਝਬੇਲ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਸਤਿ ਸ੍ਰੀ ਅਕਾਲ।